ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲੋ ਬਾਈ, ਕੱਲ ਆਪਾਂ ਪਹੁੰਚ ਗਏ ਸੀਗੇ ਆਪਾਂ ਪੁਰਾਣੇ ਟਿਕਾਣੇ ਤੇ, ਉੱਥੇ ਆਪਣਾ ਕੰਮ ਚੱਲਿਆ ਨਹੀਂ। ਅੱਜ ਬਾਈ ਉਰੇ ਛੋਟੂ ਦੇ ਵੱਢਣ ਆਇਆ ਆਪਾਂ ਛੋਲੇ। ਹਾਂ ਛੋਟੂ, ਇਹਦੇ ਵੱਢਣ ਆਏ ਵਿੱਚ ਅੱਡੇ ਤੇ ਆ ਗਏ ਪੁਰਾਣੇ ਤੇ। ਬਈ ਆ ਰਸਤਾ ਬਣਾਇਆ ਉਰੇ ਨੂੰ ਕਣਕ ਵੱਢ ਕੇ ਅੜੀ ਆ। ਪਹਿਲਾਂ ਇੱਥੇ ਲੱਗੇ ਤੇ ਚੜਾਉਣਾ, ਉੱਥੇ ਸਲਿੱਪ ਕਰ ਗਈ ਮਸ਼ੀਨ ਉੱਧਰ ਨੂੰ। ਦਿਖਾਉਣਾ ਤੁਹਾਨੂੰ। ਹਾਂ ਕ੍ਰਿਸ਼ਨਾ ਬਈ, ਆਹ ਬੰਦੇ ਕਹਿੰਦੇ ਸਾਡਾ ਜੀ ਨਹੀਂ ਲੱਗਿਆ ਤੁਹਾਡੇ ਬਿਨਾਂ। ਹੈ ਵੇ ਆ ਬਾਈ, ਬੰਦਾ ਪੰਜਾਬੀ ਬੋਲਦਾ, ਬੋਲ ਕੇ ਦਿਖਾ ਮੂਸੇ ਵਾਲੇ ਦਾ ਗਾਣਾ ਕਹੀਂ ਹੈ।
मुझे नहीं आंदी पंजाबी,
ਆ ਛੋਟਾ ਮੂਸੇ ਵਾਲਾ ਵੀ ਆ ਗਿਆ ਨਾਲੇ ਬਾਈ। ਵਧਾਈਆਂ ਤੁਹਾਨੂੰ ਸਾਰਿਆਂ ਨੂੰ ਬਾਈ।
मुझे नहीं आंदी पंजाबी, मुझे नहीं आंदी।
ਕਹਿੰਦੇ ਆ ਬਾਈ ਉਰੇ ਲੱਗੇ ਮਸ਼ੀਨ ਚੜਾਉਣ, ਅਰੇ ਬਚ ਗਈ, ਸਲਿੱਪ ਕਰ ਗਈ ਮਸ਼ੀਨ। ਵਧਾਈਆਂ ਤੈਨੂੰ, बधाई हो आपको, छोटे मूसे वाला वापस आ गया। ओ मूसे वाला वापस आ गया।
वो छोटा आ गया।
हाँ हाँ, छोटा मूसे वाला आ गया, ये छोटा भाई आ गया। मूसे वाले ਗਾਣਾ ਤਾਂ ਸੁਣਾ ਦੇਖ, ਸੁਣਾ ਦੇ ਯਾਰ, ਸੰਗ ਦਾ ਸੁਣਾ ਦੇ।
हाँ, मूसे वाला का। <laughs> मेरे से नहीं आता, मेरे से नहीं आता, मेरे से नहीं आता, मेरे से नहीं आता।
ਚੱਲ ਬਾਈ, ਅੱਜ ਪਾਉਂਗੇ ਇਹਦੀ ਵੀਡੀਓ, ਕੋਈ ਗੱਲ ਨਹੀਂ ਗਾਣੇ ਦੀ।
कक्का इधर खूनो काटने आओ।
ਉਹਨੇ ਆਪ ਮੂਹਰੇ ਹੋ ਗਏ, ਸਾਰਾ ਵੱਢ ਹੋ ਗਿਆ, ਹੁਣ ਦਾਤੀ ਪੜਦੀ ਛੋਟੂ ਨੇ। ਛੋਟੂ ਯਾਰ, ਕਿਆ ਕਿਸਾਨ ਬਣੇਗਾ ਤੂੰ। ਛੋਟੂ ਆਪਣੇ ਡੈਡੀ ਫਿਰਦਾ ਬਾਈ ਉਰੇ, ਔਰ ਆਪਣੇ ਡੈਡੀ ਤੋਂ ਸੰਗਦਾ ਅਵੇ।
रास्ता बना रहे थे हार्वेस्टर के लिए, रास्ता नहीं था, अपन ने खोला रास्ता।
हाँ, रास्ता बना रहे हैं। क्या यार, तुम लोगों को रास्ता ही नहीं है यहाँ। ये भी उठा दे। ਓ ਜਾਣਾ ਬਾਈ ਆਪਾਂ ਨੇ ਉੱਥੇ, ਆ ਜਾਓ, ਆ ਜਾ। ਕੋਈ ਚੱਲਦੀ ਚਨਿਆਂ ਚ ਅੱਜ ਬਾਈ, ਤੁਹਾਨੂੰ ਚੈੱਕ ਕਰਾਵਾਂਗੇ। ਆ ਵੱਢਣੇ ਆ, ਆ ਵੱਢਣੇ ਆ, ਉਹਦੇ ਉੱਪਰ ਵੱਢਣੇ ਆ, ਉਹ ਉੱਥੇ। ਜੋੜੋ ਆ, ਬਾਏ ਬਾਏ ਕਰਦਾ ਅੱਜ ਚੋਬਰ ਮੇਰੇ ਪਾ ਮਲ ਮਲ ਕੇ। ਯਾਕ ਟੁਕਰੀ ਭਾਈ। ਰਾਤ ਆਏ ਆਪਾਂ, ਰਾਤ ਆਪਾਂ ਆਏ ਸਾਢੇ ਨੌ ਵਜੇ। ਸਵੇਰੇ ਛੋਟੂ ਆਪਣੇ ਕੋਲ ਆ ਗਿਆ, ਕਹਿੰਦੇ ਜੀ ਚਨੇ ਵੱਢਣੇ ਆ, ਚਲੋ ਆਪਾਂ ਬਾਈ ਜਰੇ ਜੋੜਤੀ ਮਸ਼ੀਨ ਨਾਲੇ ਵੀ ਚੱਲ ਬਾਈ।
ਹਾਂ ਛੋਟੂ, ਖੁਸ਼ ਹੈ? ਖੁਸ਼ ਹੈ ਤੂੰ? ਖੁਸ਼ ਹੈ? ਕੈਸਾ ਹੈ ਕਟਾ? ਦਿਖਾਓ।
सही है, एक नंबर सही है, सही है।
ਲਓ ਜੀ, ਉਧਰ ਆਪਾਂ ਚਨੇ ਵੱਢ ਕੇ ਉਰੇ ਆਪਾਂ ਆਇਆ ਕਣਕ ਵੱਢਣ। ਆ ਹੈਗਾ ਕੀਲਾ, ਕੀਲਾ ਵੱਢ ਕੇ ਫਿਰ ਆ ਹੈ ਆਪਣੇ ਕੋਲ ਚਨੇ ਇੱਧਰ। ਇਹ ਹੋਣਗੇ ਮੈਨੂੰ ਲੱਗਦਾ ਜੀ ਸੱਤ ਅੱਠ ਕਿੱਲੇ ਇਹ ਨੇ, ਕਹਿੰਦੇ ਸੱਤ ਅੱਠ ਕਿੱਲੇ। ਬਾਕੀ ਹੁਣ ਜੀ ਪੀ ਐਸ ਘੁੰਮੋ ਫਿਰ ਦੇਖਦੇ ਆ ਕਿੰਨੇ ਬਣਦੇ ਆ। ਆਹ ਕਿੱਲਾ ਵੱਢ ਕੇ ਫਿਰ ਆ ਕਹਿੰਦੇ ਪਹਿਲਾਂ ਕਣਕ ਵੱਢ ਦੋ ਕਿੱਲਾ, ਫਿਰ ਛੋਲੇ। ਹਜੇ ਤੱਕ ਤਾਂ ਆਹੀ ਆ ਬਾਈ, ਹਜੇ ਚੱਲਦੀ ਚੱਲਦੇ ਕੋਈ ਹੋਰ ਆ ਗਿਆ। ਪਹਿਲਾਂ ਵਢਾਉਣੀ ਨਹੀਂ ਸੀ, ਪਹਿਲਾਂ ਉੱਧਰ ਆਪਣੀ ਮਸ਼ੀਨ ਚੱਲਦੀ ਸੀ, ਉੱਥੋਂ ਦੇਖ ਕੇ ਆਪਾਂ ਨੂੰ ਆਹ ਕਿੱਲਾ ਮਿਲ ਗਿਆ ਨਾ ਵੱਢਣ ਨੂੰ। ਤੇ ਆ ਚਨੇ ਇਹ ਚੱਲੀ ਤੋਂ ਬਾਅਦ ਮਿਲੇ ਨੇ ਬਾਈ। ਆਪਾਂ ਇਹ ਜੀ ਉਹ ਦਸ ਕਿੱਲਿਆਂ ਪਰ ਨਹੀਂ, ਦਸ ਨਹੀਂ ਹੈਗੇ, ਪੰਜ ਇੱਕ ਤੇ ਅੱਠ, ਅੱਠ ਕਿੱਲਿਆਂ, ਅੱਠ ਕਿੱਲਿਆਂ ਪਰ ਇਹਦੀ ਕਿੱਲਾ ਆ, ਸੱਤ ਅੱਠ ਕਿੱਲੇ ਜਿੰਨੇ ਹੋਣਗੇ ਉਹਨੇ। ਉਹੀ ਕਣਕ ਦਾ ਘੇਰਾ ਵੱਢ ਕੇ ਉਹ ਬਣਿਆ ਕਿੱਲੇ ਤੇ ਥੋੜਾ ਜਿਹਾ ਘੱਟ ਬਣਿਆ। ਵੱਢ ਕੇ ਹੁਣ ਆਪਾਂ ਚਨਿਆਂ ਦੀ ਵਾੜਤੀ ਮਸ਼ੀਨ, ਉਹ ਇਹਦੇ ਲਾ ਦੇ ਦੋ ਘੇਰੇ। ਕੀ ਆ ਘੇਰਾ ਚੱਲ ਰਿਹਾ, ਆਹ ਘੇਰਾ ਇੱਕ, ਆਹ ਘੇਰਾ ਇੱਕ ਉੱਪਰ, ਇੱਕ ਹੋਰ ਪਤਾ ਨੀ ਕਿੱਧਰ, ਇੱਧਰ ਜਿਹਨੂੰ ਹੱਥ ਮਾਰਦਾ ਸੀ ਇੱਧਰ ਵੀ ਜਾਣਾ, ਰਸਤਾ ਦੇਖਣਾ ਪੈਣਾ ਬਾਈ। ਉਹਦਾ ਵੀ ਰਸਤਾ, ਉਹ ਕੀਲਾ ਤਾਂ ਹੀ ਵਢਾਇਆ ਉਹਨਾਂ ਨੇ, ਰਸਤਾ ਬਣਾਇਆ ਇਹਦੇ ਵਾਸਤੇ, ਚਨਿਆਂ ਵਾਸਤੇ। ਚੱਲ ਰਹੀ ਆ ਬਾਈ ਮਸ਼ੀਨ, ਭੱਜੀ ਫਿਰਦੀ ਆ ਨੌਕਰੀ ਆਪਣੀ। ਉੱਥੇ ਬਾਈ ਜਿੱਥੇ ਗਏ ਸੀ ਉੱਥੇ ਕੰਮ ਹੈਗਾ ਸੀ, ਉੱਥੇ ਚੱਲਣਾ ਸੀ ਹੋਲੀ ਤੱਕ ਅਸਲ ਕੰਮ। ਟੁੱਟਮਾ ਤਾਂ ਚਲੋ ਮਿਲੀ ਜਾਂਦਾ ਜੀ, ਪੰਜ ਸੱਤ ਪੰਜ ਸੱਤ, ਕਦੇ ਦਸ ਵੱਢ ਲਏ, ਕਦੇ ਪੰਜ ਵੱਢ ਲਏ, ਕਦੇ ਛੇ ਵੱਢ ਲਏ ਕਿੱਲੇ। ਤੇ ਫਿਰ ਆਪਣਾ ਉਰੇ ਬਾਈ ਏਰੀਆ ਖਰਾਬ ਹੁੰਦਾ ਜੀ, ਉਰੇ ਕੋਈ ਹੋਰ ਮਸ਼ੀਨ ਆ ਜਾਂਦੀ, ਫਿਰ ਆਪਾਂ ਉਰੋਂ ਵੀ ਜਾਂਦੇ। ਫਿਰ ਆਪਾਂ ਵਾਪਸੀ ਕਰ ਲਈ ਉੱਥੋਂ। ਆ ਗਏ ਸੀਗੇ ਕੱਲ੍ਹ ਸਾਢੇ ਨੌ ਵਜੇ ਰਾਤ ਨੂੰ। ਸਵੇਰੇ ਹੀ ਆਪਣੇ ਕੋਲ ਛੋਟੂ ਹੁਣੀ ਆ ਗਏ। ਪਹਿਲਾਂ ਆਪਾਂ ਦਿਖਾਇਆ ਤੁਹਾਨੂੰ ਛੋਟੂ ਉਹਨਾਂ ਦਾ ਵੱਢਿਆ, ਤੇ ਹੁਣ ਆਹ ਹਜੇ ਇੱਕ ਹੋਰ ਕਹਿ ਰਹੇ ਆ, ਦੇਖਦੇ ਆ। ਜੱਸਾ ਫੋਰਮੈਨ ਕਹਿੰਦੇ ਪੱਥਰ ਚੁੱਕਦਾ ਫਿਰਦਾ। ਪੱਥਰਾਂ ਨੇ ਬਾਈ ਬਹੁਤ ਨਾਸ ਮਾਰਿਆ ਬਾਈ। ਜਿਨ੍ਹਾਂ ਨੇ ਬਲੌਗ ਦੇਖਿਆ, ਉਹ ਤੁਹਾਨੂੰ ਖੁਰਲੀ ਦਾ ਹਾਲ ਦਿਖਾਇਆ ਬਾਈ, ਉਹ ਸਾਰਾ ਮਟਰੀ 'ਚ ਕੰਮ ਹੋਇਆ ਵਾ। ਖੁਰਲੀ ਟੁੱਟ ਗਈ ਸਾਰੀ, ਬੁਰੇ ਹਾਲ, ਚਿੱਬੀ ਹੋ ਗਈ। ਕਿਉਂ ਜੱਸੇ? ਆ ਛੋਲੇ ਦਾ ਠੀਕ ਆ ਹਜੇ ਵੱਢਣੇ, ਮਟਰੀ ਦਾ ਬਾਹਲਾ ਔਖਾ ਕੰਮ।
ਪੱਥਰ ਬਾਈ ਹੁਣ ਕਿਆ ਕਰੀਏ, ਇਹ ਤਾਂ ਐਂ ਕਹਿ ਦਿੰਦੇ ਆ ਜੀ ਹੈ ਓ ਨਹੀਂ, ਪੱਥਰ ਤਾਂ ਹੈ ਨਹੀਂ ਸਾਡੀ ਜ਼ਮੀਨ 'ਚ, ਫੁੱਲ ਆ ਫੁੱਲ। ਕਾਣ ਲਾਣੇਦਾਰ ਦਾ ਹੈ, ਕਹਿੰਦਾ ਪੱਥਰ ਤਾਂ ਹੈ ਵੀ ਨਹੀਂ ਨਾ ਜ਼ਮੀਨ 'ਚ, ਫੁੱਲ ਨੇ ਜਿਹੜੇ ਉੱਪਰ ਚੜ੍ਹਦੇ ਗੜਮ ਗੜਮ ਹੁੰਦੇ ਯਾਰ। ਹੁਣ ਵੀ ਬਾਈ ਅੱਜ ਉਹ ਪਿੱਛੇ ਵੱਢ ਕੇ ਆਇਆ ਜਿਹੜਾ, ਬੜਾ ਪੱਥਰ ਚੜ੍ਹ ਗਿਆ, ਫੱਟੀਆਂ ਦੋ ਮਾਰੀਆਂ ਮਚੋ ਕੇ। ਚਲੋ ਕੰਮ ਮੇਰਾ ਚਾਹੀਦਾ ਤਾਂ ਚੱਟ ਮੁਰੰਮਤ ਤਾਂ ਬਾਈ ਚੱਲੀ ਹੋ ਜਾਂਦੀ ਆ, ਵਿਹਲਿਆਂ ਨਾਲ ਤਾਂ ਠੀਕ ਆ ਕੰਮ ਬਾਈ। ਉਰੇ ਵੀ ਹੋਲੀ ਤੱਕ ਚੱਲੂ ਪੂਰਾ। ਉਰੇ ਅੱਜ ਕਰਤਾਰ ਨੇ ਵੱਡੇ ਆ, ਉਹ ਕਹਿੰਦੇ ਸਾਡੇ ਕੋਲ ਤਿੰਨ ਕਿੱਲੇ ਆ। ਚਾਚੇ ਵਾਲੀ ਪ੍ਰੀਤ ਕੋਲ ਹੈਗੀ ਦੀ ਅੱਜ ਬਾਈ ਅਠਾਰਾਂ ਉੱਨੀ ਕਿੱਲੇ ਕਹਿੰਦੇ ਦੀ, ਬਾਕੀ ਦੇਖੋ ਕੱਲ੍ਹ ਵੀ ਕਹਿੰਦੇ ਕਹਿ ਕੇ ਤਾਂ ਸਾਨੂੰ ਪੰਦਰਾਂ ਕਿੱਲੇ ਲੈ ਕੇ ਗਏ ਆ, ਅਸੀਂ ਵੱਡੇ ਆਏ ਜਾਂ ਵੱਢਣ ਗਏ ਆ ਉੱਥੇ, ਫੇਰ ਕਹਿੰਦੇ ਵੀ ਸੱਤ ਵਢਾ ਕੇ, ਇਹਨੇ ਕਹਿੰਦੇ ਵੀ ਹਜੇ ਨਰਮ ਆ, ਸੱਤ ਫੇਰ ਵਢਾਉਂਗੇ, ਅੱਠ ਜਿਹੜੇ ਰਹਿ ਗਏ। ਆਹ ਕੁਛ ਆ ਬਾਈ। ਮੈਂ ਵੀ ਹੁਣ ਬਾਈ ਉਹ ਛੋਟੂ ਨਾਲ ਗਿਆ ਤਾਂ ਉੱਧਰ ਦੇਖਣ, ਉਹ ਜਿਹਨੇ ਵਢਾਉਣੇ ਆ, ਉਹਦੇ ਹੈਗੇ ਤਿੰਨ ਕਿੱਲੇ, ਇੱਕ ਤਿੰਨ ਛੇ ਕਿੱਲੇ ਆ, ਉਹ ਵੀ ਚਾਰ ਪੰਜ ਦਿਨ ਲੱਗ ਜਾਣੇ। ਉਹ ਵੀ ਹੋਲੀ ਤੋਂ ਬਾਅਦ ਬਾਈ ਕੰਮ ਚੱਲੂਗਾ ਉਰੇ ਅਸਲ 'ਚ। ਲਓ ਜੀ ਇੱਧਰ ਜਾਂਦੇ ਜਾਂਦੇ ਇੱਕ ਕਿੱਲਾ ਹੋਰ ਮਿਲ ਗਿਆ ਆਪਾਂ ਨੂੰ। ਕਿਰਪਾ ਬਾਬੇ ਦੀ, ਕੰਮ ਬਹੁਤ ਵਧੀਆ ਚੱਲਦਾ ਬਾਈ ਆਪਣਾ। ਕਿੱਲਾ ਵੱਢ ਕੇ ਦੋ ਕਿੱਲੇ ਆਪਾਂ ਜਿਨ੍ਹਾਂ ਦੇ ਆਪਾਂ ਪਹਿਲੇ ਦਿਨ ਵੱਢੇ ਤੇ ਆ ਕੇ ਚਨੇ ਮਟਰੀ ਵੱਢੀ ਦੀ ਸਭ ਤੋਂ ਪਹਿਲਾਂ, ਜਿਨ੍ਹਾਂ ਦੇ ਅੱਗੇ ਕੱਟ ਲਾਏ ਸੀ, ਦੋ ਕਿੱਲੇ ਉਹਨਾਂ ਦੇ ਵੱਢਣੇ ਆਪਾਂ ਛੋਲੇ ਜਾ ਕੇ। ਉਹ ਬਾਅਦ ਤਾਂ ਅੱਜ ਬਸ ਇਹੀ ਆ, ਸਾਢੇ ਚਾਰ ਹੋ ਗਏ, ਪੰਦਰਾਂ ਵੀਹ ਮਿੰਟ ਲੱਗਣਗੇ ਉਰੇ, ਫਿਰ ਬਾਅਦ ਰਸਤੇ 'ਚ ਲੱਗ ਜਾਣਾ ਬਾਈ ਅੱਧਾ ਪੌਣਾ ਘੰਟਾ, ਰਸਤਾ ਬਹੁਤ ਖਰਾਬ ਆ। ਅੱਜ ਦਾ ਕੰਮ ਆਪਣਾ ਆਹੀ ਆ ਬਾਈ, ਪੜਤੇ ਆਪਾਂ ਨੇ ਵਿੱਚੇ ਕਣਕ ਵਿੱਚੇ ਚਨੇ, ਬਾਰਾਂ ਤੇਰਾਂ ਮੈਨੂੰ ਲੱਗਦਾ ਪੰਦਰਾਂ ਦੇ ਨੇੜੇ 'ਚ ਹੀ ਲੱਗ ਜਾਣਗੇ ਕਿੱਲੇ। ਛੋਟੂ ਦੇ ਅੱਧੇ ਰਹਿ ਗਏ, ਅੱਧੇ ਵਢਾ ਲਏ ਉਹਨੇ। ਆਪਾਂ ਦੇਖਦੇ ਹਾਂ ਇੱਕ ਦੋ ਦਿਨ ਤੱਕ ਕਹਿੰਦਾ ਬੁਲਾਉਂਗਾ ਫੇਰ ਆਈ ਏਰੀਏ 'ਚ ਵੀ, ਨਾਲੇ ਕਣਕ ਵੱਢ ਜਿਓ ਨਾਲੇ ਮੇਰੇ ਚਨੇ ਵੱਢ ਜਿਓ, ਦੇਖਦੇ ਹਾਂ ਬਾਕੀ। ਲਓ ਬਾਈ ਮਿੱਤਰੋ, ਟਾਈਮ ਹੋ ਗਿਆ ਸਵਾ ਛੇ। ਆ ਦੋ ਕਿੱਲੇ ਛੋਲਿਆਂ ਦੇ ਵੱਢਣੇ ਆ, ਮਸ਼ੀਨ ਚੱਲ ਰਹੀ ਆ, ਹੁਣੇ ਲਾਇਆ ਘੇਰਾ। ਦੋ ਕਿੱਲੇ ਵੱਢ ਕੇ ਅੱਜ ਦਾ ਕੰਮ ਸਮਾਪਤ। ਬਾਈ ਅੱਜ ਸਿਲੰਡਰ ਮੁੱਕਿਆ ਵਾ, ਸਿਲੰਡਰ ਭਰਾਉਣਾ ਜਾ ਕੇ। ਰਾਤ ਸਿਲੰਡਰ ਨਹੀਂ, ਦੁਪਹਿਰੇ ਹਜੇ ਤਾਂ ਹੈਗਾ, ਚਾਹ ਚੂ ਲਿਆ ਮੁੰਡਾ ਬਣਾ ਕੇ, ਕਹਿੰਦਾ ਹੌਲੀ ਹੌਲੀ ਚੱਲਦਾ, ਕਿਤੇ ਸ਼ਾਮ ਦੀ ਰੋਟੀ ਦਾ ਕੰਮ ਹੋ ਜਵੇ। ਦੇਖਦੇ ਆ ਬਾਈ ਹੁਣ ਜਾ ਕੇ। ਲਓ ਜੀ ਅੱਜ ਦਾ ਕੰਮ ਸਮਾਪਤ।
ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਅੱਜ ਬਾਈ ਵੱਜ ਗਏ ਆਪਾਂ ਨੂੰ ਸੱਤ। ਅੱਜ ਆਪਣਾ ਕੰਮ ਵਧੀਆ ਚੱਲਿਆ ਤੇ ਮਿਲਦੇ ਆਂ ਬਾਈ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ 'ਚ। ਕੱਲ ਨੂੰ ਵੀ ਆਪਣੇ ਕੋਲ ਚਨਿਆਂ ਦਾ ਕੰਮ ਹੈਗਾ, ਕਣਕ ਦਾ ਵੀ ਹੈਗਾ। ਚਲੋ ਮਿਲਦੇ ਆਂ ਜੀ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਵਿੱਚ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦਾ, ਧੰਨਵਾਦ।